ਜੇਲ੍ਹ ਹੁੰਦੀ ਸੀ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਬਾਕੀ ਲੋਕਾਂ ਨਾਲ ਕੈਦ ਕਰਕੇ ਰੱਖਿਆ ਸੀ। ਤੰਗ ਗਲੀਆਂ 'ਚ ਘੁੰਮਦੇ ਹੋਏ ਸਾਨੂੰ ਇੱਥੇ ਆ ਕੇ ਮਿਲੇ। ਇਹੀ ਉਹ ਥੜਾ ਸਾਹਿਬ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਸੀ। ਐਮਨਾਬਾਦ ਦੀ ਧਰਤੀ ਤੇ ਇੱਕ ਐਸਾ ਸਥਾਨ ਵੀ ਹੈ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੂੰ ਬਾਬਰ ਦੀਆਂ ਫੌਜਾਂ ਨੇ ਕੈਦ ਕਰਕੇ ਰੱਖਿਆ ਸੀ। ਹਾਂਜੀ, ਮੈਂ ਗੱਲ ਕਰ ਰਿਹਾ ਗੁਰਦੁਆਰਾ ਸ੍ਰੀ ਚੱਕੀ ਸਾਹਿਬ ਦੀ, ਜੋ ਕਿ ਤੰਗ ਗਲੀਆਂ 'ਚ ਘੁੰਮਦੇ ਹੋਏ ਸਾਨੂੰ ਇੱਥੇ ਆ ਕੇ ਮਿਲੇ। ਕੀ ਹੈ ਇਤਿਹਾਸ ਇਸ ਪੁਰਾਤਨ ਸਥਾਨ ਦਾ? ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਨਾਲੋਂ ਨਾਲ ਇਤਿਹਾਸਿਕ ਪੰਨਿਆਂ ਨੂੰ ਪਰੋਲਦੇ ਹੋਏ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ। ਸੰਗਤ ਜੀ, ਜੇ ਮੈਂ ਗੱਲ ਕਰਾਂ ਇਸ ਸਥਾਨ ਦੇ ਇਤਿਹਾਸ ਦੀ, ਤੇ ਸਾਨੂੰ ਇਤਿਹਾਸਿਕ ਪੰਨਿਆਂ 'ਚ ਪੜ੍ਹਨ ਨੂੰ ਮਿਲਦਾ ਹੈ ਕਿ ਬਾਬਰ ਦੀਆਂ ਫੌਜਾਂ ਨੇ ਜਦ ਸੰਮਤ ਪੰਦਰਾਂ ਸੌ ਅਠੱਤਰ ਨੂੰ ਸੈਦਪੁਰ ਤੇ ਕਬਜ਼ਾ ਕੀਤਾ ਤੇ ਉਹਨਾਂ ਨੇ ਲੋਕਾਂ ਨੂੰ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੈਦ ਕਰ ਦਿੱਤਾ। ਇਹੀ ਉਹ ਸਥਾਨ ਸੀ ਜਿੱਥੇ ਜੇਲ੍ਹ ਹੁੰਦੀ ਸੀ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਬਾਕੀ ਲੋਕਾਂ ਨਾਲ ਕੈਦ ਕਰਕੇ ਰੱਖਿਆ ਸੀ। ਤੇ ਇਤਿਹਾਸਿਕ ਪੰਨੇ ਸਾਨੂੰ ਆਖਦੇ ਹਨ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਬਾਕੀ ਕੈਦੀਆਂ ਨਾਲ ਚੱਕੀ ਪਿਆਉਣ ਦੀ ਸਜ਼ਾ ਦਿੱਤੀ ਗਈ ਸੀ ਕਿ ਤੁਸੀਂ ਦਾਣੇ ਪੀਓਗੇ। ਤੇ ਕੁਦਰਤ ਦਾ ਕਰਿਸ਼ਮਾ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚੱਕੀ ਖੁਦ ਹੀ ਚੱਲ ਰਹੀ ਸੀ। ਜਦੋਂ ਬਾਬਰ ਦੀਆਂ ਫੌਜਾਂ ਨੇ ਇਹ ਕਰਿਸ਼ਮਾ ਦੇਖਿਆ ਤੇ ਉਹਨਾਂ ਨੇ ਜਾ ਕੇ ਬਾਬਰ ਨੂੰ ਦੱਸਿਆ। ਬਾਬਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲੋਂ ਇਸ ਗੱਲ ਦੀ ਮਾਫੀ ਵੀ ਮੰਗੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹੁਕਮ ਤੇ ਉਹਨਾਂ ਨੇ ਕਾਫੀ ਜ਼ਿਆਦਾ ਕੈਦੀਆਂ ਨੂੰ ਰਿਹਾ ਵੀ ਕਰ ਦਿੱਤਾ। ਸੰਗਤ ਜੀ, ਇਹ ਤੁਸੀਂ ਦਰਸ਼ਨ ਕਰ ਰਹੇ ਹੋ, ਇਹੀ ਅਸਥਾਨ ਹੈ, ਇਹੀ ਥਾਂ ਹੈ। ਸੰਤਾਲੀ ਤੋਂ ਪਹਿਲੇ ਤੇ ਇੱਥੇ ਕਾਫੀ ਜ਼ਿਆਦਾ ਜਗ੍ਹਾ ਹੁੰਦੀ ਸੀ ਜੋ ਕਿ ਪੁਰਾਤਨ ਸੀ, ਪਰ ਸੰਤਾਲੀ ਦੀ ਵੰਡ ਤੋਂ ਬਾਅਦ ਲੋਕਾਂ ਨੇ ਇੱਥੇ ਕਬਜ਼ਾ ਕਰ ਲਿਆ, ਕਿਉਂਕਿ ਇੱਥੋਂ ਦੇ ਜਿਹੜੇ ਸਿੱਖ ਸੀਗੇ ਉਹ ਇੱਥੋਂ ਪਰਲੇ ਪਾਸੇ ਚੱਲ ਗਏ ਸੀ, ਚੜ੍ਹਦੇ ਪੰਜਾਬ ਪਾਸੇ, ਤੇ ਇੱਥੋਂ ਦੀ ਸੰਭਾਲਤਾ ਔਖੀ ਹੋ ਗਈ ਸੀ। ਸੋ ਜਿੰਨੀ ਵੀ ਪਾਕਿਸਤਾਨੀ ਗਵਰਨਮੈਂਟ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਬਚਾਈ ਆ। ਤੇ ਤੁਸੀਂ ਮੇਰੇ ਲੈਫਟ ਸਾਈਡ ਤੇ ਵੇਖ ਸਕਦੇ ਹੋ, ਜੇ ਮੇਰਾ ਕੈਮਰਾਮੈਨ ਤੁਹਾਨੂੰ ਦਿਖਾਵੇ, ਇਹੀ ਉਹ ਥੜਾ ਸਾਹਿਬ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਸੀ ਸੰਤਾਲੀ ਦੀ ਵੰਡ ਤੋਂ ਪਹਿਲਾਂ। ਇਸ ਸਮੇਂ ਇੱਥੇ ਸੰਗਤਾਂ ਨਹੀਂ ਹੈ, ਸੋ ਇਸ ਕਰਕੇ ਗੁਰਦੁਆਰਾ ਸ੍ਰੀ ਚੱਕੀ ਸਾਹਿਬ ਤੇ ਗੁਰਦੁਆਰਾ ਲਾਲੂ ਦੀ ਖੂਹੀ, ਇਹਨਾਂ ਦੋਨਾਂ ਸਥਾਨਾਂ ਤੇ ਪ੍ਰਕਾਸ਼ ਨਹੀਂ ਹੁੰਦੇ। ਸਿਰਫ ਔਰ ਸਿਰਫ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਤੇ ਹੀ ਪ੍ਰਕਾਸ਼ ਹੁੰਦਾ ਹੈ, ਕਿਉਂਕਿ ਇੱਕ ਹੀ ਪਿੰਡ ਦੇ ਵਿੱਚ ਤਿੰਨ ਗੁਰਦੁਆਰੇ ਨੇ, ਸੰਗਤਾਂ ਦੀ ਘਾਟ ਕਰਕੇ ਸੰਭਾਲਤਾ ਔਖੀ ਹੈ। ਸੋ ਪ੍ਰਕਾਸ਼ ਸਾਹਿਬ ਸਿਰਫ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਜੀ ਹੁੰਦਾ ਹੈ। ਸੰਗਤ ਜੀ, ਇਹ ਸੀਗਾ ਇਤਿਹਾਸ ਇਸ ਪੁਰਾਤਨ ਸਥਾਨ ਦਾ ਤੇ ਇਹਦੀ ਸੰਭਾਲਤਾ ਦਾ। ਜੇ ਤੁਸੀਂ ਇਹਨਾਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਡੀ Website ਵਿਛੜੇ ਗੁਰਧਾਮ ਡਾਟ ਕਾਮ ਜਾਂ ਸਾਡੀ ਈਮੇਲ ਐਡਰੈਸ ਜੋ ਕਿ ਵੀਡੀਓ ਤੇ ਤੁਹਾਨੂੰ ਸ਼ੋ ਹੋ ਰਹੀ ਹੋਏਗੀ, ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਤੁਸੀਂ ਸਾਨੂੰ ਵੇਖ ਰਹੇ ਹੋ, ਸਾਨੂੰ ਅਪਰੋਚ ਕਰ ਸਕਦੇ ਹੋ। ਤੇ ਸਾਡੀ ਟੀਮ ਵਿਛੜੇ ਗੁਰਧਾਮ ਤੁਹਾਡੇ ਉਸ ਖੁਆਬ ਨੂੰ ਪੂਰਾ ਕਰੇਗੀ ਜਿਹਨੂੰ ਹਰ ਸਿੱਖ ਆਪਣੀ ਅਰਦਾਸ 'ਚ ਯਾਦ ਕਰਦਾ ਹੈ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰੂਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ। ਦਾਸ ਪਵਰਾਜ ਸਿੰਘ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਇੱਕ ਨਈ ਵੀਡੀਓ 'ਚ ਇੱਕ ਨਏ ਇਤਿਹਾਸਿਕ ਸਥਾਨ ਦੇ ਪੰਨਿਆਂ ਨੂੰ ਪਰੋਲਦੇ ਹੋਏ ਤੇ ਨਾਲੋਂ ਨਾਲ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਹੋਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।